ਮਿਹਨਤ ਕੀਤੀ ਹੈ ਯਾਰ ਤੁਹਾਡਾ ਵੀ ਜਿੰਨਾ ਧੰਨਵਾਦ ਕਰੀਏ ਘੱਟ ਹੈ।
ਤੁਹਾਡਾ ਵੀ ਬਹੁਤ ਧੰਨਵਾਦ ਹੈ
ਨਹੀਂ ਨਹੀਂ ਯਾਰ ਅਸੀਂ ਤਾਂ ਤੁਹਾਡੇ ਨਾਲ ਖੜੇ ਹਾਂ, ਸਾਡਾ ਤਾਂ ਫਰਜ਼ ਹੈ ਬਹੁਤ ਹਿੰਮਤ ਕੀਤੀ ਸਾਰਿਆਂ ਨੇ
ਨਹੀਂ ਜੀ ਬਹੁਤ ਪੰਜਾਬ ਦੇ ਲੋਕਾਂ ਨੇ ਬੜੀ ਮਦਦ ਕੀਤੀ ਸਾਰਿਆਂ ਨੇ ਜੀ। ਹੁਣ ਠੀਕ ਹੈ ਜਾਣੀ
ਬਹੁਤ ਦੂਰ ਤੋਂ ਲੋਕ ਆਏ ਨੇ
ਨਹੀਂ ਪਰਮਾਤਮਾ ਨੇ ਵੀ
ਇੱਕ ਵਾਰ ਤਾਂ ਹੋਵੇ ਤਾਂ
ਬਿਲਕੁਲ ਬਿਲਕੁਲ ਜੀ ਬਿਲਕੁਲ ਸ਼ਾਮ
ਕਿਰਪਾ ਕੀਤੀ ਹੈ ਕਿਉਂਕਿ ਵਾਹਿਗੁਰੂ ਦੇ ਅੱਗੇ ਜੋ ਪਰਮਾਤਮਾ ਸੋਚ ਲੇ ਉਹਦੇ ਵਾਂਗੂ ਹੀ
ਬਿਲਕੁਲ
ਨਹੀਂ ਚੱਲਣਾ ਤਾਂ ਉਹਦੇ ਹੁਕਮ ਤੇ ਹੈ ਜੀ ਸਾਰਾ ਕੁਝ
ਸਾਰਾ ਚੱਲਦਾ ਤੇ ਪਰਮਾਤਮਾ ਨੇ ਵੀ ਆਪਣੇ ਤੇ ਮਿਹਰ ਕੀਤੀ ਹੈ ਤੇ ਮੈਨੂੰ ਐ ਲੱਗ ਰਿਹਾ ਵੀ ਬਸ ਅੱਜ ਦੀ ਰਾਤ ਔਖੀ ਹੈ ਤੇ ਕੱਲ ਤੋਂ ਆਪਣਾ ਫਰਕ ਪਊ
ਹਾਂਜੀ। ਲੰਘੇ ਗਈ ਅੱਗੜ ਗਿਆ ਜੀ ਆਓ ਸਰ ਮੇਜਰ ਸਾਹਿਬ
ਬਾਪਾ 12 ਘੰਟੇ ਹੋਰ ਵਧੀਆ ਡਟ ਕੇ ਕੱਢਨੇ
ਔਰ ਡੇਢ ਵੱਜ ਗਿਆ ਜੀ ਪਹਿਲਾ ਪੈਰ ਸ਼ੁਰੂ ਹੋਇਆ ਹੁਣ ਤਾਂ ਨਿਕਲੇ
ਉੱਤੋਂ ਸਰ ਗਾਈਡਲਾਈਨਸ ਕਿਵੇਂ ਆ ਹੁਣ ਪਾਣੀ ਹੋਰ ਛੱਡਣ ਬਾਰੇ
ਮੈਂ ਉਹੀ ਕਹਿ ਰਿਹਾ ਵੀ ਬਸ ਮੇਰੇ ਹਿਸਾਬ ਨਾਲ ਦੇਖੋ ਮੈਂ ਟੈਕਨੀਕਲ ਐਕਸਪਰਟ ਨਹੀਂ ਹਾਂ ਬਟ ਜਿੰਨਾ ਕੁ ਐਕਸਪੀਰੀਅੰਸ ਨਾਲ ਸਮਝ ਆ ਰਿਹਾ ਵੀ
ਅੱਜ ਦੀ ਰਾਤ ਹੀ ਆ ਹਾਂਜੀ
ਨਹੀਂ ਵੀ sir as per your knowledge ਵੀ ਕਿੰਨਾ ਕੁ ਆ ਰਿਹਾ ਵੀ ਪਿੱਛੇ ਤੋਂ?
ਅੱਜ ਆਪਣੀ ਆਖਰੀ ਅ ਬਾਗੜਾ ਦੇ ਵਿੱਚ ਤਾਂ ਜਿੰਨਾ ਆ ਰਿਹਾ ਹੈ ਮਤਲਬ ਮਤਲਬ ਜਿੰਨਾ ਜਿੰਨਾ ਆਪਾਂ ਬਾਗੜਾ ਛੱਡ ਰਿਹਾ ਜਿੰਨਾ ਬਾਗੜਾ ਛੱਡ ਰਿਹਾ ਹੈ, ਉਸ ਤੋਂ ਥੋੜਾ ਵੱਧ ਆ ਰਿਹਾ ਇਸ ਵੇਲੇ ਪਰ ਥੋੜਾ ਹੀ ਵੱਧ ਆ ਰਿਹਾ ਜ਼ਿਆਦਾ ਨਹੀਂ।
ਇਨਲੈਟ ਹੈ ਇਨਲੈਟ ਆਊਟਲੈਟ ਹੈ ਹੂੰ ਓਕੇ
ਤੇ ਚੰਗੀ ਗੱਲ ਇਹ ਹੈ ਵੀ ਹੁਣ ਮੀਂਹ ਦੀ ਪ੍ਰੈਡਿਕਸ਼ਨ ਨਹੀਂ ਹੈਗੀ ਕਿਉਂਕਿ ਆਪਾਂ ਨੂੰ ਊਨਾ ਬਿਲਾਸਪੁਰ ਉਹਦਾ ਆਉਂਦਾ ਨਾ ਉਹ 'ਚ ਮੀਂਹ ਦੀ ਪ੍ਰੈਡਿਕਸ਼ਨ
ਹਾਂਜੀ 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 ਉਹਨਾਂ ਦਾ
ਤੇ ਜਿਹੜੀ ਨਦੀਆਂ ਆਈ ਉਹਦਾ ਕੋਈ ਹੈ ਤਾਂ ਨਹੀਂ ਡੇਂਜਰ ਜ਼ੋਨ
ਉਹ ਸਾਰਾ ਦੇਖੋ ਨਾ ਹੁਣ ਆਪਣੇ ਕੋਈ ਪ੍ਰੈਡਿਕਸ਼ਨ ਨਹੀਂ ਹੈਗੀ ਤੇ ਕੱਲ ਤੋਂ ਬਾਅਦ ਉੱਧਰ ਵੀ ਕੋਈ ਅਹ, ਮੀਂਹ ਦੀ ਪ੍ਰੈਡਿਕਸ਼ਨ ਪੂਰੀ
ਨਹੀਂ ਅੱਜ ਦਿਖੀਆਂ ਨਦੀਆਂ ਵਿੱਚ ਆ ਕੇ 3 ਫੁੱਟ ਫਲੋ ਵਧਿਆ ਉਹਦਾ ਆਪਣੇ ਆਪ
ਉਹ ਇੰਨੇ ਕੁ ਤਾਂ ਕੁਛ ਉਹ ਤਾਂ 7 800 ਚੋਂ
ਮੈਂ
ਮੈਂ ਦਿਖਾ ਦਿੰਦਾ ਤੁਹਾਨੂੰ
25 2600 ਕਿਊਸਿਕ
ਨਹੀਂ ਜਿਹੜੀ ਵੀ ਸਾਹਿਬ ਤੁਸੀਂ ਕਹਤਾ ਸੇਫ ਜ਼ੋਨ ਆ ਜਾਣਗੇ ਇਹ।
ਰੁਕੋ ਰੁਕੋ ਨਾ ਨਾ ਦੇਖ ਕੇ ਹੋਰ ਤਸੱਲੀ ਹੋਊਗੀ
ਆਹ ਦੇਖੋ ਕਿੰਨੀ ਦੇਖੋ
ਹਾਂਜੀ ਹਾਂ
ਇਹ ਹਿਮਾਚਲ ਦਾ ਵੀ ਅਸੀਂ ਰਾਬਤਾ ਰੱਖਦੇ ਹਾਂ ਸਾਰਾ ਜੋ ਜੋ ਹਿਮਾਚਲ ਚੱਲਦਾ ਹੈ ਹਰ ਘੜੀ ਅਸੀਂ ਨਾਲ ਨਾਲ ਲਈ ਜਾਂਦੇ ਹਾਂ ਉਹਨਾਂ ਤੋਂ।
ਠੀਕ ਹੈ ਜੀ
ਤਾਂ ਆਹ ਦੇਖੋ ਚਾਰ ਨਾ ਨਾ ਤੁਸੀਂ ਕੁਛ ਨਾ ਦੇਖੋ ਤੁਸੀਂ ਕੁਛ ਆਹ ਦੇਖੋ।
ਔਰ ਵਾਲੇ ਕਿਹੜੇ ਕਿਹੜੇ ਅੱਛਾ ਠੀਕ ਹੈ ਜੀ
ਤੁਸੀਂ ਸਮਝਾਓ ਹਾਂਜੀ ਬਿਲਕੁਲ
4 ਸਤੰਬਰ ਆਪਾਂ ਨੂੰ ਊਨਾ ਬਿਲਾਸਪੁਰ ਦਾ ਫਰਕ ਪੈਂਦਾ।
ਹਾਂਜੀ।
ਨਿਲ 5 ਸਤੰਬਰ ਨਿਲ 6 ਸਤੰਬਰ ਨਿਲ 7 ਸਤੰਬਰ
ਹੂੰ ਚਲੋ ਗੁੱਡ ਗੁੱਡ ਠੀਕ ਹਾਂਜੀ
ਇਹ ਜਿਹੜੇ ਆਪਾਂ ਨੂੰ ਇਫੈਕਟ ਕਰਦੇ
ਠੀਕ ਹੈ ਨਾ
ਠੀਕ
ਉੱਪਰਲਾ ਪਾਣੀ ਆਪਾਂ ਨੂੰ ਫਿਰ ਜਾਂਦਾ ਉਹ
ਫਰਕ ਪਊਗਾ ਆਈ ਮੈਂ ਕਹਿ ਰਿਹਾ ਅੱਜ ਆਪਣੀ ਆਖਰੀ ਡਟ ਕੇ ਆਪਾਂ ਕੱਢਣੀ ਹੈ ਦੇਖੋ ਪਹਿਲੀ ਰਾਤ ਵੀ ਜਦੋਂ ਬੜੀ ਔਖੀ ਸੀਗੀ ਤਦ ਵੀ ਅਸੀਂ ਨਾਲ ਤੁਹਾਡੇ ਖੜੇ ਆ।
ਨਹੀਂ ਨਹੀਂ ਵੈਸੇ ਤਾਂ ਅਹ,
ਨਹੀਂ ਆਏ ਅੱਜ ਵੀ 3 ਵਜੇ ਹਾਂਜੀ 3 ਵਜੇ ਆਇਆ ਰਾਤ
ਨਹੀਂ ਤੁਹਾਡੇ ਸਿਰ ਤੋਂ ਜਿਹੜਾ ਅਮਲਾ ਫੈਲਾ ਜੀ।
ਹਾਂ ਨਹੀਂ ਨਹੀਂ ਸਾਨੂੰ ਯਾਰ ਮੇਰੀ ਗੱਲ ਸੁਣੋ ਇੰਨੀ ਜ਼ਿੰਮੇਵਾਰੀ ਦਾ ਬੋਝ ਮ- ਮਨ ਤੇ ਮਹਿਸੂਸ ਹੁੰਦਾ ਨੀਂਦ ਵੈਸੇ ਨਹੀਂ ਆਉਂਦੀ।
ਨਹੀਂ ਨਹੀਂ ਸਾਹਿਬ 2019 ਦੇ ਵਿੱਚ ਪਾਣੀ ਇਹ ਤੋਂ ਵੱਧ ਸੀਗਾ ਮਗਰ ਕੀ ਸੀ ਓਵਰਫਲੋ ਚੱਲ ਰਿਹਾ ਸੀਗਾ ਜਿਹੜੇ ਸਾਈਡਾਂ ਤੇ ਖਾਰ ਪੈ ਰਹੀ ਉਹ ਹੈ ਨਹੀਂ ਸੀ। ਮਗਰ ਹੁਣ ਲਿਮਟਿਡ ਜਿਹਾ ਚੱਲ ਰਿਹਾ ਜਿਹੜੀ ਖਾਰਾਂ ਪੈ ਰਹੀਆਂ ਉਹਦਾ ਡੇਂਜਰ ਜ਼ੋਨ ਆਇਆ 2019।
ਨਹੀਂ ਮੈਂ ਸੱਚੀ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ। ਕਰੀਬ ਰਾਤ ਦੇ 2 ਵੱਜ ਰਹੇ ਨੇ। ਅਸੀਂ ਪਿੰਡ ਦਾਉਦਪੁਰ ਦੇ ਬੰਨ ਦੇ ਉੱਤੇ ਹੈਗੇ ਹਾਂ ਜਿੱਥੇ ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਪਾਣੀ ਕਰਕੇ ਪਾਣੀ ਦੀ ਮਾਰ ਸੀਗੀ ਉਸੇ ਬੰਨ ਦੇ ਉੱਤੇ ਹੈਗੇ ਹਾਂ ਅਸੀਂ। ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੇ ਕਿ ਇਸ ਵੇਲੇ ਸਿਚੁਏਸ਼ਨ ਬਿਲਕੁਲ ਕੰਟਰੋਲ ਹੈ। ਪ੍ਰੋਬਲਮ ਇੱਕ ਤਰੀਕ ਨੂੰ ਆਣੀ ਸ਼ੁਰੂ ਹੋਈ ਸੀਗੀ।
ਉਸੇ ਤਰੀਕ ਤੋਂ ਲਗਾਤਾਰ ਪਿੰਡ ਦੀ ਜਿਹੜੇ ਇਲਾਕਾ ਵਾਸੀ ਹੈਗੇ, ਨਾਲ ਦੇ ਪਿੰਡਾਂ ਦੇ ਵਾਸੀ ਹੈ, ਸਾਰੀ ਸੰਗਤਾਂ ਨੇ ਹਮਲਾ ਮਾਰਿਆ, ਇਕੱਠੇ ਹੋਏ, ਨਾਲ ਹੀ ਪ੍ਰਸ਼- ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਡਰੇਨੇਜ ਮਹਿਕਮਾ ਤੇ ਨਾਲ ਹੀ ਮਿਲਟਰੀ ਤੁਰੰਤ ਐਕਟੀਵੇਟ ਹੋਈ ਤੇ ਸਿਚੁਏਸ਼ਨ ਨੂੰ ਲਗਾਤਾਰ ਇੱਥੇ ਕਾਬੂ ਵਿੱਚ ਲਿਆਂਦਾ ਜਾ ਰਿਹਾ ਹੈ। ਕਿਸੇ ਤਰ੍ਹਾਂ ਦੀ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈਗੀ। ਮੇਰੀ ਬੇਨਤੀ ਇਹੀ ਹੈ ਕਿ ਕੁਝ ਸ਼ਰਾਰਤੀ ਅਨਸਰ ਕੋਈ ਨਾ ਕੋਈ ਰਿਊਮਰ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਕਿਸੇ ਨਾ ਕਿਸੇ ਉਹਨਾਂ ਦਾ ਇੰਟਰਸਟ ਹੁੰਦਾ ਹੈ, ਬਟ ਅਜਿਹੀ ਕੋਈ ਗੱਲ ਨਹੀਂ ਹੈ। ਤੁਸੀਂ ਕੇਵਲ ਪ੍ਰਸ਼ਾਸਨ ਵਾਲ- ਵੱਲੋਂ ਦਿੱਤੀ ਗਈ ਜਿਹੜੀ ਐਡਵਾਈਜ਼ਰੀ ਹੈ, ਸਿਰਫ ਉਸ ਦੀ ਪਾਲਣਾ ਕਰੋ। ਕੋਈ ਵੀ ਤਰ੍ਹਾਂ ਦੀ ਸੂਚਨਾ ਅਸੀਂ ਤੁਹਾਨੂੰ ਆਪਣੇ ਅਫੀਸ਼ੀਅਲ ਚੈਨਲਸ ਤੋਂ ਦਵਾਂਗੇ, ਤੁਸੀਂ ਕੇਵਲ ਉਹਨਾਂ ਦੇ ਉੱਤੇ ਵਿਸ਼ਵਾਸ ਕਰੋ।